ਇਹ ਗੱਡੀ ਦੇ ਚਾਰੋਂ ਟਾਇਰ ਲਾਹ ਕੇ ਲੈ ਜਾਂਦੇ ਹੈਗੇ ਚੋਰ।
ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ, ਟਾਇਰਾਂ ਦੀਆਂ ਚੋਰੀਆਂ ਹੋ ਰਹੀਆਂ, ਤੇ ਮੈਂ ਪੁੱਛਦਾ ਵੀ ਪ੍ਰਸ਼ਾਸਨ ਨੇ ਹੁਣ ਤੱਕ ਕੀਤਾ ਕੀ ਹੈ, ਕੀ ਕਾਰਵਾਈ ਕੀਤੀ ਹੈ?
ਜੀ ਜੀ
ਅਗਰ ਟਾਈਮ ਸਿਰ ਉਹਨਾਂ ਨੇ ਮੁਸਤੈਦੀ ਕੀਤੀ ਹੁੰਦੀ ਤੇ ਸਾਨੂੰ ਅੱਜ ਨੁਕਸਾਨ ਹੋ ਜਾਂਦਾ। ਰਾਤੀ 1:30 ਵਜੇ ਦੀ ਗੱਲ ਹੈ ਜੀ, ਔਰ ਲਗਾਤਾਰ ਜਦੋਂ ਮੈਂ ਸਵੇਰੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਹੈ ਤੇ ਪੌਣਾ ਘੰਟਾ ਲੱਗਿਆ ਉਹਨਾਂ ਨੂੰ ਟਾਇਰ ਖੋਲ੍ਹਣ ਦੇ ਵਿੱਚ।
ਪ੍ਰਸ਼ਾਸਨ ਦਾ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ, ਕੋਈ ਪੀਸੀਆਰ ਦੀ ਕੋਈ ਇੱਥੇ ਗੇੜੀ ਨਹੀਂ ਹੈਗੀ, ਠੀਕ ਹੈ।
ਹਾਂਜੀ ਜੀ
ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਹੈਗਾ।
ਜੀ
ਸ਼ਰੇਆਮ ਵਰਨਾ ਤੇ ਆਉਂਦੇ ਨੇ, ਕਾਰ 'ਚ ਟੋਰ ਨਾਲ ਆਉਂਦੇ ਨੇ, ਨਸ਼ਾ ਕੀਤਾ ਹੁੰਦਾ।
ਹਾਂਜੀ। ਚੋਰ ਹੈਗੇ ਨੇ, ਪਹਿਲਾਂ ਆ ਕੇ ਕੈਮਰੇ ਦੀ ਆ ਕੇ ਤਾਰ ਕਟਿੰਗ ਕਰ ਦਿੰਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੋਰ ਹੈਗੇ ਨੇ ਪਹਿਲਾਂ ਕੈਮਰੇ ਦੀ ਕਟਿੰਗ ਕਰ ਦਿੰਦੇ ਨੇ।
ਉਹਨਾਂ ਦੇ ਹਿੰਮਤ ਹੌਸਲਾ ਇੰਨਾ ਵੱਧ ਗਿਆ ਹੈ, ਹਰ ਦੂਸਰੇ ਦਿਨ ਕੋਈ ਨਾ ਕੋਈ ਕਾਰਵਾਈ ਪਾ ਰਹੀ ਹੈ। ਕੀ ਪ੍ਰਸ਼ਾਸਨ ਸੁੱਤਾ ਪਿਆ ਹੈ?
ਹਾਂ,
ਮੈਨੂੰ ਚੌਂਕੀ 'ਚ ਕੰਮ ਸੀਗਾ, ਮੈਂ ਗਿਆ, ਅੰਦਰ ਤਾਲੇ ਲਾ ਕੇ ਬੈਠੇ ਹੈ।
ਅੱਛਾ,
ਕਿ ਉਹ ਆਪ ਡਰਦੇ ਪਏ ਇਸ ਚੀਜ਼ ਤੋਂ ਕਿ ਕੋਈ ਅੰਦਰ ਨਾ ਆ ਜਾਵੇ।
ਰਾਤ ਨੂੰ ਪੀਸੀਆਰ ਗਸ਼ਤ ਨਹੀਂ ਕਰਦੀ ਹੈ, ਉਹ ਲੋਕ ਉੱਥੇ ਆਰੋਪ ਲਗਾਉਂਦੇ ਪਏ ਨੇ ਕੀ?
ਸਰ, ਇਹ ਇੱਕ ਪੀਸੀਆਰ ਆ, ਉਹ ਵੀ 2 ਦਿਨ ਆਉਂਦਾ, 2 ਦਿਨ ਬੰਦ ਰਹਿੰਦਾ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਲਗਾਤਾਰ ਚੋਰਾਂ ਦੇ ਜਿਹੜੇ ਹੌਸਲੇ ਆ ਉਹ ਬੁਲੰਦ ਹੁੰਦੇ ਸਾਹਮਣੇ ਨਜ਼ਰ ਆ ਰਹੇ ਆ ਕਿ ਲੋਕ ਜਿਹੜੇ ਜਿਹੜੇ ਚੋਰੀ ਕਰਦੇ ਹੈਗੇ ਸੀ, ਮੋਟਰਸਾਈਕਲ ਤੇ ਆਉਂਦੇ ਸੀ ਜਾਂ ਸਾਈਕਲਾਂ ਤੇ ਹੁੰਦੇ ਸੀ ਜਾਂ ਪੈਦਲ ਚੋਰੀ ਕਰਦੇ ਸੀ, ਪਰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਜਿਹੜੇ ਚੋਰ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਤੇ ਗੱਡੀਆਂ ਵਿੱਚ ਆ ਕੇ ਗੱਡੀ ਦੀ ਹੀ ਚੋਰੀ ਕਰ ਲੈਂਦੇ ਹੈਗੇ ਨੇ। ਪਰ ਕੈਮਰਾ ਪਰਸਨ ਕੋਲ ਤਸਵੀਰਾਂ ਪਹਿਲਾਂ ਦਿਖਾਈ ਜਾਣ ਕਿ ਇਹ ਗੱਡੀ ਇੱਕ ਇਸ ਟਾਈਮ ਇੱਥੇ ਖੜੀ ਹੈਗੀ, ਸਿਲਵਰ ਸਪੂਨ ਦੇ ਕੋਲ ਇੱਕ ਨੇੜੇ ਨਜ਼ਦੀਕ ਗਲੀ 'ਚ ਗੱਡੀ ਖੜੀ ਹੈ, ਪਰ ਇਹ ਗੱਡੀ ਦੇ ਚਾਰੋਂ ਟਾਇਰ ਲਾਹ ਕੇ ਲੈ ਜਾਂਦੇ ਹੈਗੇ ਚੋਰ। ਚੋਰ ਜਿਹੜੇ ਆਉਂਦੇ ਆ ਬਿਲਕੁਲ ਆਰਾਮ ਨਾਲ ਗੱਡੀ ਵਿੱਚ ਆਉਂਦੇ ਹੈਗੇ ਨੇ ਤੇ ਚਾਰੋਂ ਗੱਡੀ ਦੇ ਟਾਇਰ ਲੈ ਕੇ ਜਾਂਦੇ ਆ। ਪਰ ਇਹ ਜਿਹੜੀ ਗੱਡੀ ਆ, ਹਰੇਕ ਕੋਈ ਇਨਸਾਨ ਗੱਡੀ ਲੈਂਦਾ ਆਪਣੀ ਮਿਹਨਤ ਨਾਲ ਲੈਂਦਾ, ਕਿਵੇਂ ਲੈਂਦਾ ਇਹ ਤਾਂ ਉਹਨੂੰ ਪਤਾ ਹੁੰਦਾ ਵਾ ਤੇ ਜਿਹੜਾ ਗੱਡੀ ਲੈਂਦਾ ਔਰ ਇੰਨੀ ਮਿਹਨਤ ਨਾਲ ਗੱਡੀ ਲਿੱਤੀ ਹੁੰਦੀ ਹੈ ਤੇ ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਚੋਰ ਹੈਗੇ ਨੇ ਉਹ ਗੱਡੀ ਵਿੱਚ ਆਉਂਦੇ ਆ ਤੇ ਗੱਡੀ ਦੇ ਜਿਹੜੇ ਚਾਰੋਂ ਟਾਇਰ ਆ ਕੇ ਲੈ ਜਾਂਦੇ। ਗੱਲਬਾਤ ਕਰਦੇ ਜਿਨ੍ਹਾਂ ਦੀ ਗੱਡੀ, ਜਿਹੜੇ ਗੱਡੀ ਦੇ ਜਿਹੜੇ ਮਾਲਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਕਿੰਨੇ ਵਜੇ ਦਾ ਟਾਈਮ ਸੀ? ਡਿਪਟੀ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਕਿ ਗੱਡੀ ਦੇ ਚੋਰ ਆਉਂਦੇ ਨੇ ਤੇ ਬੜੇ ਹੋਸ਼ੋ ਹਵਾਸ ਨਾਲ ਆਉਂਦੇ ਨੇ, ਤੇ ਪਿਛਲੇ ਟਾਈਮ 'ਚ ਜਿਹੜੇ ਚੋਰ ਸੀ ਉਹ ਸਾਈਕਲ ਤੇ ਆਉਂਦੇ ਸੀ, ਮੋਟਰਸਾਈਕਲ ਤੇ ਆਉਂਦੇ ਸੀ, ਪੈਦਲ ਆਉਂਦੇ ਸੀ, ਅੱਜ ਕੱਲ੍ਹ ਚੋਰ ਗੱਡੀਆਂ ਵਿੱਚ ਆ ਕੇ ਆਉਂਦੇ ਨੇ।
ਦੇਖੋ ਜੀ, ਹਰ ਚੀਜ਼ ਅਪਡੇਟ ਹੋ ਗਈ, ਚੋਰ ਵੀ ਅਪਡੇਟ ਹੋ ਗਏ ਨੇ ਔਰ ਸਾਡਾ ਪ੍ਰਸ਼ਾਸਨ ਜ਼ਿਆਦਾ ਅਪਡੇਟ ਹੋਇਆ ਹੋਇਆ ਹੈ।
ਜੀ ਜੀ
ਔਰ ਖਾਲੀ ਕਿਉਂਕਿ ਇੱਕ ਇਹ ਘਟਨਾ ਤਾਂ ਹੈ ਨਹੀਂ ਗੀ, ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ, ਟਾਇਰਾਂ ਦੀਆਂ ਚੋਰੀਆਂ ਹੋ ਰਹੀਆਂ, ਤੇ ਮੈਂ ਪੁੱਛਦਾ ਵੀ ਪ੍ਰਸ਼ਾਸਨ ਨੇ ਹੁਣ ਤੱਕ ਕੀਤਾ ਕੀ ਹੈ, ਕੀ ਕਾਰਵਾਈ ਕੀਤੀ ਹੈ?
ਜੀ ਜੀ ਜੀ
ਅਗਰ ਟਾਈਮ ਸਿਰ ਉਹਨਾਂ ਨੇ ਮੁਸਤੈਦੀ ਕੀਤੀ ਹੁੰਦੀ ਤੇ ਸਾਨੂੰ ਅੱਜ ਨੁਕਸਾਨ ਹੋ ਜਾਂਦਾ।
ਜੀ। ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਆਪਣੇ ਲੁਧਿਆਣੇ ਦੇ ਸੀਪੀ ਸਾਹਿਬ ਹੈਗੇ ਨੇ, ਬੜੇ ਨੇਕ ਇਨਸਾਨ ਨੇ, ਉਹ ਲਗਾਤਾਰ ਚੋਰਾਂ ਨੂੰ ਨੱਥ ਪਾਉਂਦੇ ਪਏ ਹੈਗੇ ਨੇ?
ਦੇਖੋ, ਮੈਂ ਕਿਸੇ ਦੇ ਪਰਸਨਲ ਕਮੈਂਟ ਨਹੀਂ ਕਰਦਾ, ਸੀਪੀ ਸਾਹਿਬ ਆਪਣਾ ਕੰਮ ਕਰ ਰਹੇ ਨੇ, ਪਰ ਜਿਹੜਾ ਨੀਚੇ ਦਾ ਸਟਾਫ ਹੈ, ਚਾਹੇ ਉਹ ਚੌਂਕੀਦਾਰ ਨੇ, ਚਾਹੇ ਇਲਾਕੇ ਦੇ ਐਸਐਚਓ ਨੇ, ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਅਗਰ ਇੱਕ ਹੀ ਏਰੀਆ ਦੇ ਵਿੱਚ ਲਗਾਤਾਰ ਇੰਨੀਆਂ ਚੋਰੀਆਂ ਹੋ ਰਹੀਆਂ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠਣਗੇ ਹੀ।
ਜੀ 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 ਬਿਲਕੁਲ।
ਤੇ ਮੈਂ ਸੀਪੀ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗਾ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਪਰ ਇਸ ਚੀਜ਼ ਵੱਲ ਤੁਹਾਨੂੰ ਧਿਆਨ ਦੇਣਾ ਚਾਹੀਦਾ।
ਧਿਆਨ ਦੇਣਾ। ਤੇ ਆਪਣਾ ਡਿਪਟੀ ਜੀ, ਕਿੰਨੇ ਦਾ ਇਹ ਵਾਕਿਆ ਹੈਗਾ ਜਿੱਦਾਂ ਇੱਕ ਕਾਂਡ ਹੋਇਆ ਵਾ?
ਰਾਤੀ 1:30 ਵਜੇ ਦੀ ਗੱਲ ਹੈ ਜੀ, ਔਰ ਲਗਾਤਾਰ ਜਦੋਂ ਮੈਂ ਸਵੇਰੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਹੈ ਤੇ ਪੌਣਾ ਘੰਟਾ ਲੱਗਿਆ ਉਹਨਾਂ ਨੂੰ ਟਾਇਰ ਖੋਲ੍ਹਣ ਦੇ ਵਿੱਚ। ਪੌਣਾ ਘੰਟਾ, ਚਲਦੀ ਰੋਡ ਬਿਲਕੁਲ ਨਾਲ ਹੈ ਮੇਰੇ, ਦੇਖੋ ਤੁਸੀਂ। ਤੇ ਪੌਣਾ ਘੰਟਾ ਅਗਰ ਉਹ ਕਾਰ ਵੀ ਖੜੀ ਰਹੀ, ਨਾਲ ਇੱਕ ਬੰਦਾ ਦੂਸਰਾ ਕਾਰ 'ਚ ਵੀ ਬੈਠਾ ਰਿਹਾ, ਟਾਇਰ ਵੀ ਖੋਲੇ, ਆਫਟਰ ਟਾਈਮ ਲੱਗਿਆ ਉਹਨਾਂ ਨੂੰ। ਨਾ ਕੋਈ ਪੈਟਰੋਲਿੰਗ, ਨਾ ਕੋਈ ਹੋਰ ਕਿਸੇ ਨੇ ਨਹੀਂ ਦੇਖਿਆ ਹੋਣਾ। ਇਹ ਮੁਸਤੈਦੀ ਦਾ ਹਾਲ ਹੈ ਪੁਲਿਸ ਦੀ, ਸਵਾਲ ਇਸ ਚੀਜ਼ ਦਾ।
ਜੀ, ਤੇ ਆਪਣਾ ਭਾਜੀ, ਇੱਕ ਰਾਤ ਨੂੰ ਤਾਂ ਪੀਸੀਆਰ ਗਸ਼ਤ ਕਰਦੀ ਹੈ ਤੇ ਰਾਤ ਨੂੰ ਮੌਕੇ ਤੇ ਪੀਸੀਆਰ ਵੀ ਇੱਥੇ ਗਸ਼ਤ ਨਹੀਂ ਕਰਦੀ ਪਈ ਹੈਗੀ ਸੀ।
ਜੇ ਮੈਂ ਸਮਝਦਾ ਅਗਰ ਪੀਸੀਆਰ ਵਗੈਰਾ ਦੇ ਇੰਨੀ ਮੁਸਤੈਦੀ ਨਾਲ ਡਿਊਟੀ ਦਿੱਤੀ ਹੁੰਦੀ ਤੇ ਅਜੇ ਨੌਬਤ ਹੀ ਨਾ ਆਉਂਦੀ।
ਨੌਬਤ ਨਹੀਂ ਆਣੀ ਸੀ। ਤੇ ਤੁਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਤੁਸੀਂ?
ਬਿਲਕੁਲ ਜੀ, ਦਰਖਾਸਤ ਆਪਣੀ ਦੇ ਆਏ ਆ, ਤੇ ਜਦ ਕਿ ਇੱਕ ਬੜੇ ਅਫਸੋਸ ਦੀ ਗੱਲ ਹੈ ਵੀ ਮੈਨੂੰ ਅੱਗੋਂ ਚੌਂਕੀ ਇੰਚਾਰਜ ਤੋਂ ਇਹ ਸੁਣਨਾ ਪੈ ਰਿਹਾ ਜੀ ਸਾਡੇ ਕੋਲ ਨਫਰੀ ਬਹੁਤ ਘੱਟ ਹੈ, ਅਸੀਂ ਵੀ ਕੀ ਕਰੀਏ। ਉਹ ਆਪਣਾ ਰੋਣਾ ਰੋਈ ਜਾਂਦੇ ਆ। ਬਿਲਕੁਲ ਜੀ ਬਿਲਕੁਲ। ਤੇ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਸ਼ਾਮ ਨੂੰ ਵੀ ਅੱਜ ਸ਼ਾਮ ਨੂੰ ਤੁਹਾਡੀ ਐਫਆਈਆਰ ਕੱਟ ਕੇ ਦੇ ਦਾਂਗੇ।
ਠੀਕ ਹੈ।
ਦੇਖਦੇ ਹਾਂ, ਅਗਰ ਸ਼ਾਮ ਨੂੰ ਐਫਆਈਆਰ ਨਹੀਂ ਕੱਟਣਗੇ ਤੇ ਮੈਂ ਫਿਰ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਾਂਗਾ।
ਨਹੀਂ, ਜੇ ਲੱਗਦਾ ਤੁਸੀਂ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਕਹੀ ਹੈਗੀ ਹੈ ਕਿ ਜਿਵੇਂ ਸਾਡੇ ਕੋਲ ਪੁਲਿਸ ਮੁਲਾਜ਼ਮ ਦੀ ਟੀਮ ਨਹੀਂ ਹੈਗੀ ਹੈ, ਤੇ ਫਿਰ ਹੁਣ ਅੱਗੇ ਹੁਣ ਤੇ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾਣਗੇ।
ਦੇਖੋ, ਇਹ ਸੋਚਣਾ ਪ੍ਰਸ਼ਾਸਨ ਦਾ ਕੰਮ ਹੈ।
ਹਾਂ।
ਕਿਸੇ ਵੀ ਨਾਗਰਿਕ ਨੂੰ ਸੁਰੱਖਿਆ ਦੇਣਾ ਪ੍ਰਸ਼ਾਸਨ ਦਾ ਹੀ ਕੰਮ ਹੁੰਦਾ ਵਾ, ਇਹ ਉਹਨਾਂ ਨੇ ਦੇਖਣਾ ਹੈ। ਜੇ ਅਗਰ ਉਹ ਸਰਕਾਰ ਚਲਾਉਣ ਦੇ ਵਿੱਚ ਅਗਰ ਸੁਰੱਖਿਆ ਦੇਣ ਦੇ ਅਗਰ ਫੇਲ ਨੇ ਤੇ ਇਹਨਾਂ ਜਵਾਬ ਫਿਰ ਜਨਤਾ ਜ਼ਰੂਰ ਦੇਗੀ ਟਾਈਮ ਤੇ ਜਦੋਂ ਆਏਗਾ।
ਹੂੰ ਹੂੰ ਕਿ ਹੁਣ ਤੁਸੀਂ ਮੰਗ ਕੀ ਕਰਦੇ ਹੋ, ਜਿਸ ਹਿਸਾਬ ਨਾਲ ਇੰਨੀ ਮਿਹਨਤ ਨਾਲ ਗੱਡੀ ਲਿੱਤੀ ਹੁੰਦੀ ਇੱਕ ਪਰਿਵਾਰ ਦੇ ਆਪਣੇ ਬੱਚਿਆਂ ਵਾਸਤੇ, ਵਾਈ ਵਾਸਤੇ, ਤੇ ਗੱਡੀ ਦੇ ਚਾਰੋਂ ਟਾਇਰ ਲਾਹ ਕੇ ਲੈ ਜਾਂਦੇ ਹੈਗੇ ਨੇ?
ਦੇਖੋ, ਨੁਕਸਾਨ ਤਾਂ ਚਾਹੇ 1 ਰੁਪਏ ਦਾ ਹੋਵੇ ਚਾਹੇ 10 ਲੱਖ ਦਾ ਹੋਵੇ, ਨੁਕਸਾਨ ਤਾਂ ਨੁਕਸਾਨ ਹੀ ਹੈ।
ਜੀ।
ਸਵਾਲ ਇਹ ਹੈ ਵੀ ਜਿਹੜਾ ਕੰਮ ਅੱਜ ਮੇਰੇ ਨਾਲ ਹੋਇਆ ਅੱਗੋਂ ਕਿਸੇ ਹੋਰ ਨਾਲ ਹੋਵੇ।
ਜੀ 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 ਜੀ
ਇਸ ਕਰਕੇ ਬੇਨਤੀ ਹੈ ਵੀ ਕਿਰਪਾ ਕਰਕੇ ਤੁਹਾਨੂੰ ਅਸੀਂ ਬਹੁਤ ਫੁਟੇਜ ਵੀ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਅਗਰ ਤੁਸੀਂ ਜ਼ਰੂਰ ਕਾਰਵਾਈ ਕਰੋਗੇ ਤੇ ਚੋਰ ਫੜੇ ਵੀ ਜਾਣਗੇ, ਕੋਈ ਐਸੀ ਵੱਡੀ ਗੱਲ ਨਹੀਂ।
ਜੀ, ਤੇ ਕਿੰਨੇ ਕੁ ਦਾ ਖਰਚਾ ਹੈ ਜਿਹੜੇ ਇਹਦੇ ਆਪਣੇ ਟਾਇਰ ਲੈ ਕੇ ਗਏ ਆ, ਕਿੰਨੇ ਦਾ ਖਰਚਾ ਹੈਗਾ ਸੀ?
ਮੈਨੂੰ ਲੱਗਦਾ ਅੰਦਾਜ਼ਾ ਸ਼ਾਇਦ 1.5 ਲੱਖ ਰੁਪਏ ਤੋਂ ਹੋਏਗਾ।
1.5 ਲੱਖ ਦਾ। ਤੇ ਗੱਡੀ ਕਿਹੜੀ ਹੈ?
ਇਹ XUV 700 ਹੈ।
ਸੋ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਅਮੇਜ਼ਿੰਗ ਟੀਵੀ ਦੇ ਉੱਤੇ, ਜਿਹੜੇ ਗੱਡੀ ਦੇ ਜਿਹੜੇ ਮਾਲਕ ਹੈਗੇ ਨੇ, 1.5 ਲੱਖ ਦਾ ਖਰਚਾ ਦੱਸਿਆ ਜਾ ਰਿਹਾ ਹੈਗਾ ਵਾ। ਔਰ ਗੱਲਬਾਤ ਕਰਦੇ ਆ ਜਿਹੜੇ ਹੋਰ ਵੀ ਇੱਥੇ ਭਾਜੀ ਹੈਗੇ, ਉਹਨਾਂ ਨਾਲ ਵੀ ਪੂਰੀ ਜਾਣਕਾਰੀ ਹੈ। ਭਾਜੀ, ਕਿਵੇਂ ਦੇਖਦੇ ਹੋ, ਰਾਤ ਜਿਹੜੇ ਚੋਰ ਹੈ ਉਹ ਸਾਈਕਲ ਤੇ ਵੀ ਆਉਂਦੇ ਹੈ, ਮੋਟਰਸਾਈਕਲ ਤੇ ਆਉਂਦੇ ਆ, ਪਰ ਲੇਕਿਨ ਜਿਹੜੇ ਚੋਰ ਅੱਜਕੱਲ ਗੱਡੀਆਂ ਵਿੱਚ ਆਣੇ ਸ਼ੁਰੂ ਹੋ ਗਏ ਆ?
ਦੇਖੋ ਜੀ, ਪ੍ਰਸ਼ਾਸਨ ਦਾ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ। ਕੋਈ ਪੀਸੀਆਰ ਦੀ ਕੋਈ ਇੱਥੇ ਗੇੜੀ ਨਹੀਂ ਹੈਗੀ।
ਹਾਂਜੀ ਜੀ।
ਠੀਕ ਹੈ, ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਹੈਗਾ।
ਜੀ।
ਸ਼ਰੇਆਮ ਬਰਨਾ ਤੇ ਆਉਂਦੇ ਨੇ, ਕਾਰ 'ਚ ਟੋਰ ਨਾਲ ਆਉਂਦੇ ਨੇ, ਨਸ਼ਾ ਕੀਤਾ ਹੁੰਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿੱਦਾਂ ਆਪਾਂ ਚੋਰੀ ਕਰ ਰਹੇ ਹਾਂ।
ਹਾਂਜੀ।
ਸੀਸੀਟੀਵੀ ਕੈਮਰੇ ਚੱਲ ਰਹੇ ਆ, ਮੇਨ ਰੋਡ ਹੈ, ਪੂਰੇ ਖੁੱਲ੍ਹੇਆਮ ਨਵੀਆਂ ਨਵੀਆਂ ਗੱਡੀਆਂ ਨੂੰ ਟਾਰਗੇਟ ਕਰ ਰਹੇ ਨੇ, ਨਵੀਆਂ ਨਵੀਆਂ ਗੱਡੀਆਂ ਨੂੰ ਉਹ ਟਾਇਰ ਲਾ ਕੇ ਜੋ ਕਿੱਥੇ ਵੇਚ ਰਹੇ ਨੇ।
ਹੂੰ
ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਸ ਚੀਜ਼ ਨੂੰ ਪੂਰੀ ਤਰ੍ਹਾਂ ਤਹਿਕੀਕਾਤ ਨਾਲ ਇਹਦੀ ਤਹਿਕੀਕਾਤ ਕਰਨੀ ਹੈ।
ਹੂੰ
ਕੋਈ ਨਹੀਂ ਕਰ ਰਿਹਾ। ਇੱਕ ਮਹੀਨਾ ਹੋ ਗਿਆ ਪੂਰਾ ਗੱਡੀਆਂ ਦੇ ਟਾਇਰ ਲੱਥਦੇ ਇਸੀ ਜਗ੍ਹਾ ਤੇ, ਇਸੀ ਵਾਰਡ ਦੇ ਵਿੱਚ ਉੱਪਰ ਜਾ ਕੇ।
ਹੂੰ ਹੂੰ ਹੂੰ
ਪਹਿਲੇ ਦੁਸਹਿਰਾ ਗਰਾਊਂਡ, ਨਿਊ ਕਾਰ ਨਗਰ ਜਿਹੜਾ ਇੰਨਾ ਮਸ਼ਹੂਰ ਦੁਸਹਿਰਾ ਗਰਾਊਂਡ ਹੈ, ਉੱਥੇ ਗੱਡੀਆਂ ਖਲੋਤੀਆਂ ਹੁੰਦੀਆਂ, ਕੋਈ ਕਿਸੇ ਦਾ ਘਰ ਪਾਰਕਿੰਗ ਨਹੀਂ ਹੁੰਦੀ।
ਜੀ। ਜੀ।
ਕਰੇਟਾ ਗੱਡੀ ਦੇ ਨਵੇਂ ਟਾਇਰ ਗਾਇਬ। ਕਿਸੇ ਪਰਿਵਾਰ ਕਿਸੇ ਦੇ ਘਰ ਰਹਿਣ ਆਇਆ ਸੀਗਾ, ਸਵੇਰੇ ਜਦੋਂ ਬਾਹਰ ਆਏ ਨਿਕਲਣ ਵਾਸਤੇ ਆਪਣੇ ਘਰ ਵਾਸਤੇ, ਉਹ ਇੰਨੇ ਪਰੇਸ਼ਾਨ ਹੋ ਕੇ ਉਹਨਾਂ ਕਰਕੇ ਗਏ, ਗੱਡੀ ਉੱਥੇ ਹੀ ਖੜੀ ਹੈ।
ਹੂੰ ਹੂੰ ਓਹੋ, ਤੇ ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਕਿਤੇ ਗੱਲਬਾਤ ਕੀਤੀ ਤੁਸੀਂ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਨਾਲ ਜਿਹੜੇ ਜਿਨ੍ਹਾਂ ਜਿਹਨੇ ਗੱਡੀਆਂ ਟਾਇਰ ਗਏ ਨੇ, ਉਹਨਾਂ ਕੋਲ ਗਏ ਆ ਆਪਾਂ।
ਹਾਂ
ਆਪਣਾ ਇੱਥੇ ਭਜਨ ਸਿੰਘ ਜੀ ਇੰਚਾਰਜ ਹੈਗੇ ਨੇ, ਉਹਨਾਂ ਨੂੰ ਬੇਨਤੀ ਕੀਤੀ, ਇੰਚਾਰਜ ਸਾਹਿਬ ਥੋੜ੍ਹਾ ਜਿਹਾ ਅਲਰਟ ਹੋਵੋ, ਬਹੁਤ ਨੁਕਸਾਨ ਹੋ ਰਿਹਾ।
ਜੀ, ਜੀ
ਉਹ ਕਹਿੰਦੇ ਅਸੀਂ ਤਾਂ ਰਾਤੀ ਗੇੜੀਆਂ ਬੜੀਆਂ ਮਾਰ ਰਹੇ ਹਾਂ, ਰਾਤੀ ਅਸੀਂ ਗੱਡੀਆਂ ਤੇ ਬਹਿ ਰਹੇ ਹਾਂ, ਪਰ ਮੈਨੂੰ ਨਹੀਂ ਲੱਗ ਰਿਹਾ ਕਿ ਗੱਡੀਆਂ ਤੇ ਬਹਿ ਕੇ ਕੋਈ ਰੈਕੀ ਕਰ ਰਿਹਾ।
ਹਾਂ।
ਕੋਈ ਰੈਕੀ ਨਹੀਂ ਹੋ ਰਹੀ।
ਤੁਹਾਡੇ ਕਹਿਣ ਦਾ ਮਤਲਬ ਹੈਗਾ ਵਾ ਜਿਵੇਂ ਉਹਨਾਂ ਦਾ ਕਹਿਣਾ ਹੈਗਾ ਅਸੀਂ ਇਹ ਦੇਖਦੇ ਪਏ ਆ, ਕਰਦੇ ਪਏ ਆ, ਜੇ ਅਗਰ ਦੇਖਦੇ ਹੁੰਦੇ ਤੇ ਗੱਡੀਆਂ ਦੇ ਇਹ ਟਾਇਰ ਕਾਹਨੂੰ ਲੈ ਜਾਂਦੇ?
ਭਾਜੀ, ਇੱਕ ਮਹੀਨਾ ਹੋ ਗਿਆ ਪੂਰਾ, ਇੱਕ ਮਹੀਨੇ ਦੇ ਵਿੱਚ 8 ਗੱਡੀਆਂ ਦੇ ਟਾਇਰ ਲੱਥ ਰਹੇ ਨੇ, ਨਵੀਆਂ ਬ੍ਰਾਂਡ ਨਿਊ, 1.5 ਲੱਖ, 20-20 ਹਜ਼ਾਰ ਦੇ ਟਾਇਰ, ਜਿਹੜੇ ਨਵੇਂ ਨਵੇਂ ਟਾਇਰ ਲੱਥ ਰਹੇ ਨੇ। ਉਹ ਕਹਿੰਦੇ ਅਸੀਂ ਰੈਕੀ ਕਰ ਰਹੇ ਹਾਂ ਗੱਡੀਆਂ ਦੇ ਵਿੱਚ ਬਹਿ ਕੇ। ਕੋਈ ਰੈਕੀ ਨਹੀਂ ਹੋ ਰਹੀ, ਕੋਈ ਪ੍ਰਸ਼ਾਸਨ ਸੁੱਤਾ ਪਿਆ, ਇੱਥੋਂ ਚੁਣੇ ਹੋਏ ਨੁਮਾਇੰਦੇ ਸੁੱਤੇ ਹੋਏ ਨੇ, ਕੋਈ ਇੱਥੇ ਕੋਈ ਕਿਸੇ ਨੂੰ ਕੋਈ ਟੈਨਸ਼ਨ ਨਹੀਂ।
ਜੀ ਜੀ।
ਪਬਲਿਕ ਪਰੇਸ਼ਾਨ ਹੈ ਪੂਰੀ ਤਰ੍ਹਾਂ।
ਤੇ
ਲਾਅ ਐਂਡ ਆਰਡਰ ਦਾ ਬੁਰਾ ਤਰ੍ਹਾਂ ਬੇੜਾ ਗਰਕ ਹੋਇਆ ਲੁਧਿਆਣੇ ਸ਼ਹਿਰ ਦੇ ਵਿੱਚ।
ਭਾਈ ਇਹ ਗੱਡੀ ਦੇ ਚਾਰੋਂ ਟਾਇਰ ਲੈ ਗਏ, ਉਸ ਤੋਂ ਇਲਾਵਾ ਹੋਰ ਵੀ ਕੁਝ ਲੈ ਕੇ ਗਏ?
ਇੱਕ ਹੋਰ ਗੱਡੀ ਹੈ, ਆਪ 100 ਮੀਟਰ ਦੂਰੀ ਤੇ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਦੱਸ ਸਕਦੇ ਹੋ ਤੁਸੀਂ? ਕੈਮਰਾ ਪਰਸਨ ਕਹੋ ਜਰਾ ਮੇਰੇ ਨਾਲ ਤੱਕ ਜਰਾ ਆਣ ਜਰਾ। ਤੇ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੈਗੇ ਹੋ ਕਿ ਜਿੱਥੇ ਇਸ ਟਾਈਮ ਅਸੀਂ ਸਿਲਵਰ ਸਪੂਨ ਦੇ ਕੋਲ ਖੜੇ ਹੋਏ ਹਾਂ ਕਿ ਚੋਰ ਚੋਰੀ ਨੂੰ ਜਿਹੜੇ ਅੰਜਾਮ ਦਿੰਦੇ ਹੋਏ ਸਾਹਮਣੇ ਨਜ਼ਰ ਆਉਂਦੇ ਨੇ। ਔਰ
ਪਹਿਲੇ ਉਹਨਾਂ ਨੇ ਆਹ ਗੱਡੀ ਨੂੰ ਟਾਰਗੇਟ ਕੀਤਾ, 100 ਮੀਟਰ ਦੀ ਦੂਰੀ ਦੇ ਵਿੱਚ ਉਹਨਾਂ ਨੇ ਸਾਹਮਣੇ ਮੇਨ ਰੋਡ ਤੇ ਗੱਡੀ ਖਲੋਤੀ ਹੈ, ਉਹਦੇ ਸਾਹਮਣੇ ਉਹਨਾਂ ਆਪਣੀ ਗੱਡੀ ਵਰਨਾ ਖੜਾਈ, ਉਹਨੂੰ ਟਾਰਗੇਟ ਕੀਤਾ।
ਜੀ
ਆਹ ਦੇਖੋ ਸਾਹਮਣੇ ਗੱਡੀ ਦੇ ਟਾਇਰ ਲਾਏ ਇਹਨਾਂ ਨੇ, ਆਰਟੀਕਾ ਵੇ।
ਅੱਛਾ, ਔਰ ਤਸਵੀਰਾਂ ਪਹਿਲਾਂ ਦਿਖਾਊਂਗਾ ਕੈਮਰਾ ਪਰਸਨ ਤਸਵੀਰਾਂ ਜਰਾ ਦਿਖਾਈ ਜਾਣਾ ਕਿ ਜਿਹੜੇ ਚੋਰ ਗੱਡੀਆਂ ਵਿੱਚ ਆ ਕੇ ਤੇ ਉਸ ਤੋਂ ਬਾਅਦ ਗੱਡੀ ਦੀ ਹੀ ਚਾਰੋਂ ਟਾਇਰ ਆ ਕੇ ਲੈ ਜਾਂਦੇ ਹੈਗੇ ਨੇ। ਅੱਛਾ, ਉਸ ਤੋਂ ਬਾਅਦ ਭਾਜੀ
ਆਹ ਦੇਖੋ ਕਿਵੇਂ ਗੱਡੀ ਚੋਰੀ ਹੋਈ ਹੈ, ਮੁੰਡਾ ਆ ਰਿਹਾ ਇਹਨਾਂ ਕਿਵੇਂ ਟਾਇਰ ਚੋਰੀ ਹੋ ਗਏ।
ਗੱਡੀ ਤੁਹਾਡੀ ਜੀ, ਤੇ ਕਿੰਨੇ ਵਜੇ ਦਾ ਵਾਕਿਆ ਦੱਸਿਆ ਜਾ ਰਿਹਾ,
ਹਾਂਜੀ, ਬਿਲਕੁਲ। ਇਹ ਰਾਤ ਦੇ 2:15 2:30 ਵਜੇ ਦਾ ਜੀ।
ਕਿੰਨੇ ਕੁ ਦਾ ਖਰਚਾ ਦੱਸਿਆ ਜਾ ਰਿਹਾ ਹੈ?
70-80 ਹਜ਼ਾਰ ਦਾ ਜੀ।
70-80 ਹਜ਼ਾਰ ਦਾ। ਕਿਵੇਂ ਦੇਖਦੇ ਹੋ ਕਿ ਜਿਹੜੇ ਚੋਰ ਲਗਾਤਾਰ ਚੋਰੀਆਂ ਕਰਦੇ ਸਾਹਮਣੇ ਨਜ਼ਰ ਆਉਂਦੇ ਪਏ ਹੈਗੇ ਨੇ ਤੇ ਗੱਡੀ ਵਿੱਚ ਆਉਂਦੇ ਆ, ਬੜੀ ਮੁਸਤੈਦੀ ਨਾਲ ਆਉਂਦੇ ਆ ਤੇ ਆਰਾਮ ਨਾਲ ਆਉਂਦੇ ਆ ਤੇ ਗੱਡੀ ਦੇ ਟਾਇਰ ਆ ਕੇ ਲੈ ਜਾਂਦੇ ਆ?
ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈ, ਨਾ ਪੁਲਿਸ ਦਾ, ਨਾ ਲਾਅ ਐਂਡ ਆਰਡਰ ਦਾ, ਨਾ ਕੋਈ ਸੀਸੀਟੀਵੀ ਦਾ। ਉਹਨਾਂ ਨੂੰ ਪਤਾ ਕਿ ਇਸਨੇ ਪਕੜਨਾ ਤਾਂ ਹੈ ਨਹੀਂ, ਟਾਈਮ ਬਹੁਤ ਹੈ, ਕੋਈ ਰਾਊਂਡ ਨਹੀਂ ਹੈ ਪੁਲਿਸ ਦਾ, ਤੇ ਉਹਨਾਂ ਨੂੰ ਬਹੁਤ ਈਜ਼ੀਲੀ ਟਾਈਮ ਮਿਲ ਜਾਂਦਾ ਗੱਡੀਆਂ ਦੇ ਟਾਇਰ ਉਤਾਰਨ ਦਾ ਤੇ ਉਹ ਲੈ ਜਾਂਦੇ ਆ।
ਹੂੰ ਹੂੰ
ਸਾਡੇ ਵਰਗਿਆਂ ਦਾ ਮਿਡਲ ਕਲਾਸ ਦਾ ਨੁਕਸਾਨ ਹੋ ਜਾਂਦਾ ਹੈ। ਕੰਮ ਜਾਣਾ ਹੈ, ਮੀਟਿੰਗ ਜਾਣਾ ਹੈ, ਉਹ ਸਭ ਹੁਣ ਸਵੇਰ ਦਾ ਛੱਡ ਕੇ ਪੁਲਿਸ ਨੂੰ ਕੰਪਲੇਂਟ ਲਿਖਵਾ ਰਹੇ ਹੈ, ਇਸ ਕੰਮਾਂ 'ਚ ਲੱਗੇ ਹੋਏ ਹੈ।
ਤੇ ਮੌਕੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ,
ਹਾਂਜੀ, ਉਹਨਾਂ ਨੂੰ ਕੰਪਲੇਂਟ ਲਿਖਾ ਕੇ ਆਏ।
ਉਹਨਾਂ ਦਾ ਕੀ ਕਹਿਣਾ ਵਾ?
ਉਹਨਾਂ ਦਾ ਕਹਿਣਾ ਜੀ ਕਰਦੇ ਆ ਜੀ ਕਾਰਵਾਈ, ਪਕੜਦੇ ਆ ਜੀ,
ਅੱਛਾ,
ਡੈਥ 'ਚ ਦੇਖਦੇ ਆ ਜੀ।
ਔਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈਗਾ ਵਾ ਕਿ ਅਸੀਂ ਦੇਖਦੇ ਹਾਂ, ਕਰਦੇ ਹਾਂ, ਪਰ ਜਿਹੜੇ ਚੋਰ ਹੈਗੇ ਨੇ ਪਹਿਲਾਂ ਆ ਕੇ ਕੈਮਰੇ ਦੀ ਆ ਕੇ ਤਾਰ ਕਟਿੰਗ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੋਰ ਹੈਗੇ ਨੇ ਪਹਿਲਾਂ ਕੈਮਰੇ ਦੀ ਕਟਿੰਗ ਕਰ ਦਿੰਦੇ ਨੇ। ਔਰ ਗੱਲਬਾਤ ਕਰਦੇ ਹਾਂ ਜਿਹੜੀ ਦੂਸਰੀ ਜਗ੍ਹਾ ਦੇ ਉੱਤੇ ਜਿਹੜੀ ਗੱਡੀ ਦੇ ਜਿਹੜੇ ਟਾਇਰ ਲਾਹ ਕੇ ਲੈ ਕੇ ਗਏ ਹੈਗੇ ਨੇ, ਜਿਹੜੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ ਉਹ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਇਸ ਟਾਈਮ ਇਕੱਠੇ ਹੋਏ ਨੇ ਔਰ ਪੂਰੀ ਜਾਣਕਾਰੀ ਲੈਂਦੇ ਹੈਗੇ ਆ ਕਿ ਆਪਣਾ ਭਾਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨੂਪ ਜੈਨ ਹੈ ਜੀ।
ਭਾਜੀ ਕਿਵੇਂ ਦੇਖਦੇ ਹੋ ਕਿ ਜਿਹੜੇ ਚੋਰ ਲਗਾਤਾਰ ਚੋਰੀਆਂ ਨੂੰ ਅੰਜਾਮ ਦਿੰਦੇ ਪਏ ਹੈਗੇ ਨੇ। ਤੇ ਪਹਿਲਾਂ ਜਿਹੜੇ ਚੋਰ ਹੁੰਦੇ ਸੀ ਮੋਟਰਸਾਈਕਲ ਤੇ ਆਉਂਦੇ ਸੀ, ਸਾਈਕਲ ਤੇ ਆਉਂਦੇ ਸੀ, ਪੈਦਲ ਹੁੰਦੇ, ਹੁਣ ਅੱਜਕੱਲ ਚੋਰ ਜਿਹੜੇ ਗੱਡੀਆਂ ਵਿੱਚ ਵੀ ਆਉਣੇ ਸ਼ੁਰੂ ਹੋ ਗਏ ਆ।
ਪਹਿਲਾਂ ਇਹ ਚੋਰੀਆਂ ਜਿਹੜੀਆਂ ਸ਼ੁਰੂ ਹੋਈਆਂ, ਇਹ ਗੁਰੂ ਨਾਨਕਪੁਰੇ ਦੇ ਕੋਲੋਂ ਸ਼ੁਰੂ ਹੋਈਆਂ, ਲਗਾਤਾਰ ਕਰਦੇ ਆ ਰਹੇ ਆ। ਹਰ ਦੂਸਰੇ ਦਿਨ ਉਹਨਾਂ ਦੇ ਹਿੰਮਤ ਹੌਸਲਾ ਇੰਨਾ ਵੱਧ ਗਿਆ ਹੈ, ਹਰ ਦੂਸਰੇ ਦਿਨ ਕੋਈ ਨਾ ਕੋਈ ਕਾਰਵਾਈ ਪਾ ਰਹੀ ਹੈ। ਕੀ ਪ੍ਰਸ਼ਾਸਨ ਸੁੱਤਾ ਪਿਆ ਹੈ? ਮੈਨੂੰ ਚੌਂਕੀ 'ਚ ਕੰਮ ਸੀਗਾ, ਮੈਂ ਗਿਆ, ਅੰਦਰ ਤਾਲੇ ਲਾ ਕੇ ਬੈਠੇ ਹੈ। ਕਿ ਉਹ ਆਪ ਡਰਦੇ ਪਏ ਇਸ ਚੀਜ਼ ਤੋਂ ਕਿ ਕੋਈ ਅੰਦਰ ਨਾ ਆ ਜਾਵੇ। ਇਸ ਕਰਕੇ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਲੋਕਾਂ ਦੀ ਸੇਫਟੀ ਹੋ ਰਹੀ ਜਾਂ ਨਹੀਂ ਹੋ ਰਹੀ। ਜੇ ਪ੍ਰਸ਼ਾਸਨ ਲੋਕਾਂ ਦੀ ਸੇਫਟੀ ਨਹੀਂ ਹੋ ਰਿਹਾ ਤੇ ਥਾਣੇ ਦੇ ਬਾਹਰ ਲਿਖ ਕੇ ਲਾ ਦੇ ਵੀ ਤੁਹਾਡੇ ਨਾਲ ਸੇਫਟੀ ਨਹੀਂ ਕਰ ਸਕਦੇ ਹੈਗੇ, ਜਾਂ ਪੁਲਿਸ ਕਮਿਸ਼ਨਰ ਇਸ ਚੀਜ਼ ਦੇ ਬਗੈਰ ਐਕਸ਼ਨ ਲਵੇ ਕਿ ਉਹ ਸਰੇਆਮ ਹੀ ਚੋਰੀ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੈਗੇ ਵੀ ਉਹ ਕਿਸੇ ਪਰਵਾਹ ਹੀ ਨਹੀਂ ਕਰ ਰਹੇ ਹੈਗੇ ਇਸ ਵਕਤ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਜਾਂ ਐਮਐਲਏ ਸਾਹਿਬ ਨੂੰ ਚਾਹੀਦਾ ਵੀ ਅੱਗੇ ਹੋ ਕੇ ਇਹਨਾਂ ਕਾਰਵਾਈ ਕਰਨ ਇਹਨਾਂ ਦੇ ਮਗਰ।
ਸੋ ਇਸ ਟਾਈਮ ਦੇਖਦੇ ਪਏ ਹੋ ਤੁਸੀਂ ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ ਕਿ ਚੋਰਾਂ ਦੇ ਜਿਹੜੇ ਚੋਰੀ ਕਰਨ ਦੇ ਜਿਹੜੇ ਲਗਾਤਾਰ ਅੰਜਾਮ ਸਾਹਮਣੇ ਆਉਂਦੇ। ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰਜ ਹੈ ਜੀ।
ਕਿਵੇਂ ਦੇਖਦੇ ਹੋ ਕਿ ਜਿਹੜੇ ਗੱਡੀ ਦੇ ਚਾਰੋਂ ਟਾਇਰ ਆ ਕੇ ਲਾਹ ਕੇ ਲੈ ਜਾਂਦੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹਨਾਂ ਦਾ ਸਕੂਟਰ ਵੀ ਚੱਕ ਕੇ ਲੈ ਗਏ।
ਮੇਰਾ ਤਾਂ ਸਕੂਟਰ ਵੀ ਚੱਕ ਕੇ ਲੈ ਗਏ ਸੀ।
ਅੱਛਾ, ਇਹ ਕਦ ਦੀ ਗੱਲ ਹੈ ਇਹ?
ਹਾਂਜੀ ਜੀ, ਅੱਜ 22 ਇਹ 21 ਤਰੀਕ ਦੀ ਗੱਲ ਹੈ, ਪਿਛਲੇ ਮਹੀਨੇ ਦੀ।
ਅੱਛਾ, ਤੇ ਤੁਸੀਂ ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਤੁਸੀਂ?
ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹਾਂਜੀ, ਕੀਤੀ ਹੈ ਜੀ, ਮੇਰੇ ਕੋਲ ਫੁਟੇਜ ਵੀ ਪਈ ਹੈ, ਜਿਸ ਬੰਦੇ ਨੇ ਚੱਕਿਆ ਉਹਦੀ ਫੋਟੋ ਵੀ ਪਈ ਹੈ।
ਤੇ
ਫਿਲਹਾਲ ਕੋਈ ਨਤੀਜਾ ਨਹੀਂ ਨਿਕਲਿਆ ਜੀ।
ਉਹ ਦੇਖ ਸਕਦੇ ਹੋ ਕਿ ਇਸ ਬਾਈ ਜਾਨ ਦਾ ਕਹਿਣਾ ਹੈਗਾ ਕਿ ਇਸ ਗੱਲ ਨੂੰ ਵੀ ਮਹੀਨਾ ਹੋ ਗਿਆ ਵੈ, ਪਰ ਮੇਰਾ ਐਕਟਿਵਾ ਚੋਰੀ ਹੋ ਚੁੱਕਾ ਹੋਇਆ ਵੈ, ਪਰ ਪੁਲਿਸ ਪ੍ਰਸ਼ਾਸਨ ਨੇ ਹਾਲੇ ਤੱਕ ਕੁਝ ਵੀ ਨਹੀਂ ਦੇਖਿਆ ਹੈਗਾ ਵੈ। ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਭਾਜੀ, ਕਿਵੇਂ ਦੇਖਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਵਪਨ ਸ਼ਰਮਾ ਜੀ, ਸਾਡੇ ਜਿਹੜੇ ਸਤਿਕਾਰਯੋਗ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਥਾਣੇ ਬਾਈ ਥਾਣੇ, ਚੌਂਕੀ ਬਾਈ ਚੌਂਕੀ ਧਿਆਨ ਰੱਖੋ। ਲਾਅ ਐਂਡ ਆਰਡਰ ਦਾ ਬੜਾ ਬੇੜਾ ਗਰਕ ਹੋਇਆ, ਬੁਰਾ ਹਾਲ ਹੋਇਆ, ਲੋਕੀ ਬਹੁਤ ਪਰੇਸ਼ਾਨ ਨੇ। ਲੋਕਾਂ ਦੀਆਂ ਨਵੀਆਂ ਗੱਡੀਆਂ ਦੇ ਟਾਰਗੇਟ ਕਰ ਰਹੇ ਨੇ, 15 ਦਿਨ ਦੇ ਵਿੱਚ 15-15 ਗੱਡੀਆਂ ਲੈ ਰਹੇ ਨੇ, ਬਾਹਰੋਂ ਆ ਰਹੇ ਨੇ, ਇੱਧਰੋਂ ਦੇ ਇਹਨਾਂ ਨੂੰ ਪੂਰੀ ਇੰਟੈਲੀਜੈਂਸੀ ਕਰੋ, ਪੂਰੀ ਇਨਕੁਆਇਰੀ ਕਰੋ, ਲੋਕ ਕਿੱਥੋਂ ਆ ਰਹੇ ਨੇ। ਸ਼ਰੇਆਮ ਗੱਡੀਆਂ 'ਚ ਆ ਰਹੇ ਨੇ, ਕੋਈ ਖੌਫ ਨਹੀਂ, ਜਿਵੇਂ ਉਹਨਾਂ ਦੀ ਪਿਓ ਦੀ ਗੱਡੀ ਹੁੰਦੀ, ਉਹਦਾ ਇੱਦਾਂ ਹੱਥ ਪਾ ਕੇ ਗੱਡੀ ਨੂੰ ਚੱਕ ਕੇ ਸਮਾਨ ਚੱਕੀ ਜਾ ਰਹੇ ਨੇ। ਸੋ ਮੈਂ ਪ੍ਰਸ਼ਾਸਨ ਨੂੰ ਔਰ ਇੱਥੇ ਚੁਣੇ ਹੋਏ ਨੁਮਾਇੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਥੋੜ੍ਹਾ ਲਾਅ ਐਂਡ ਆਰਡਰ ਨੂੰ ਖਿੱਚ ਕੇ ਰੱਖੋ ਕਿ ਇਹ ਚੀਜ਼ਾਂ ਨਾ ਹੋਣ, ਲੋਕਾਂ ਦੇ ਨੁਕਸਾਨ ਨਾ ਹੋਣ। ਅੱਗੇ ਕਾਰੋਬਾਰ ਲੋਕਾਂ ਦੇ ਨਹੀਂ ਹੈਗੇ, ਲੋਕੀ ਇੰਨੇ ਖਰਚੇ ਕਰਨ ਜੋਗੇ ਨਹੀਂ ਹੈਗੇ। ਇੰਸ਼ੋਰੈਂਸਾਂ ਵਾਲੇ ਵੀ ਇੰਨੀ ਜਲਦੀ ਇੰਸ਼ੋਰੈਂਸ ਨਹੀਂ ਦਿੰਦੇ, ਟਾਇਰ ਹੈ ਕੋਈ ਗੱਡੀ ਦੀ, ਕੋਈ ਐਕਸੀਡੈਂਟ ਨਹੀਂ ਹੈਗਾ, ਠੀਕ ਹੈ ਨਾ। ਮੈਂ ਉਹਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਤੁਸੀਂ ਇਸ ਚੀਜ਼ ਨੂੰ ਗੌਰ ਕਰੋ ਔਰ ਇਹਨਾਂ ਨੂੰ ਨੱਥ ਪਾਈ ਜਾਵੇ।
ਸੋ ਆਪਾਂ ਬਾਈ ਜੀ ਨਾਲ ਆਪਾਂ ਗੱਲਬਾਤ ਕੀਤੀ ਆ ਤੇ ਇਹਨਾਂ ਦਾ ਕਹਿਣਾ ਹੈਗਾ ਜਿਹੜੇ ਆਪਣੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਹੈਗੇ, ਬੜੇ ਅੱਛੇ ਨੇਕ ਇਨਸਾਨ ਹੈਗੇ ਨੇ, ਤੇ ਉਹਨਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਥੋੜਾ ਜਿਹਾ ਕੰਮ ਖਿੱਚ ਕੇ ਰੱਖੋ, ਜਿਹੜੇ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੁੰਦੇ ਸਾਹਮਣੇ ਨਜ਼ਰ ਆਉਂਦੇ ਆ। ਆਪਾਂ ਜਿਹੜੇ ਗੱਡੀ ਦੇ ਮਾਲਕ ਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਭਾਜੀ, ਕਿਵੇਂ ਦੇਖਦੇ ਹੋ, ਕਿੰਨੇ ਦਾ ਖਰਚਾ ਸੀ?
70 ਤੋਂ 80 ਹਜ਼ਾਰ ਦਾ ਖਰਚਾ ਹੈ ਜੀ।
70 ਤੋਂ 80 ਹਜ਼ਾਰ।
ਬਿਲਕੁਲ।
ਕਿੰਨੀ ਮਿਹਨਤ ਨਾਲ ਤੁਸੀਂ ਗੱਡੀ ਲੈਂਦੇ ਹੋ ਪਰਿਵਾਰ ਵਾਸਤੇ, ਬੱਚਿਆਂ ਵਾਸਤੇ, ਔਰ ਚੋਰ ਆਂਦੇ ਆ ਔਰ ਆਰਾਮ ਨਾਲ ਗੱਡੀ ਦੇ ਟਾਇਰ ਲਾਹ ਕੇ ਲੈ ਜਾਂਦੇ ਆ।
ਬਹੁਤ ਹਾਰਡ ਵਰਕਿੰਗ ਕਰਨੀ ਪੈਂਦੀ ਹੈ ਜੀ ਅੱਜ ਦੇ ਟਾਈਮ ਦੇ ਵਿੱਚ, ਤੇ ਉਹਨੂੰ ਬਹੁਤ ਹਾਰਡ ਵਰਕਿੰਗ ਨਾਲ ਗੱਡੀ ਲਈਦੀ ਹੈ।
ਜੀ ਜੀ ਹਾਂ
ਇੱਕ ਮਿਡਲ ਕਲਾਸ ਦੇ ਲਈ ਇੱਕ ਖਰਚਾ ਕਰਨਾ ਬਹੁਤ ਵੱਡੀ ਗੱਲ ਹੈ। ਹੁਣ ਇੰਨਾ ਟਾਈਮ ਵੇਸਟ ਹੋਇਆ, ਖਰਚਾ ਕਰਨਾ ਪਊਗਾ, ਇੰਸ਼ੋਰੈਂਸ ਇੱਕੋ ਦਮ ਮਿਲਣੀ ਨਹੀਂ ਹੈ, ਜਾਣੇ ਤਾਂ ਪਾਕਟਸ 'ਚੋਂ ਹੀ ਹੈ ਪੈਸੇ।
ਹੂੰ ਜੀ
ਤੇ ਕਿਸੇ ਵੀ ਥੀਫ ਨੂੰ ਕੋਈ ਲਾਅ ਐਂਡ ਆਰਡਰ ਦਾ ਡਰ ਨਹੀਂ ਹੈ, ਸ਼ਰੇਆਮ ਆ ਰਹੇ ਹੈ, ਲੈ ਕੇ ਜਾ ਰਹੇ ਹੈ।
ਹਾਂ
ਕੰਪਲੇਂਟ ਕੀਤੀ ਹੈ, ਉਹਨਾਂ ਕੋਲ ਸਿਰਫ ਇੱਕ ਆਨਸਰ ਹੈ, ਹਾਂਜੀ ਦੇਖਦੇ ਹਾਂ ਜੀ, ਕਰ ਰਹੇ ਹਾਂ ਜੀ।
ਦੇਖਦੇ ਹਾਂ।
ਪਰ ਅੱਜ ਇਹ ਗੱਡੀ ਹੋਈ ਹੈ, ਕੱਲ੍ਹ ਹੋਰ ਹੋਊਗੀ, ਉਸ ਤੋਂ ਬਾਅਦ ਕੀ ਹੋਊਗਾ, ਕਿਸ ਨੂੰ ਕੋਈ ਡਰ ਹੀ ਨਹੀਂ ਹੈ। ਲਾਅ ਐਂਡ ਆਰਡਰ ਦਾ ਕਿਸੇ ਨੂੰ ਡਰ ਨਹੀਂ ਹੈ।
ਹਾਂ ਹਾਂ ਹਾਂ
ਖੁੱਲ੍ਹੇਆਮ ਚੋਰੀ ਹੋ ਰਹੀ ਹੈ।
ਔਰ ਬਾਈ ਜੀ ਦਾ ਕਹਿਣਾ ਹੈਗਾ ਵਾ ਕਿ ਖੁੱਲ੍ਹੇਆਮ ਚੋਰੀ ਹੁੰਦੀ ਪਈ ਹੈ। ਇਹ ਤਾਂ ਹੁਣ ਆਉਣ ਵਾਲਾ ਸਮੇਂ ਹੀ ਦੱਸੇਗਾ। ਮੌਕੇ ਤੇ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ। ਹੁਣ ਅਸੀਂ ਇਸ ਟਾਈਮ ਚੌਂਕੀ 8 ਨੰਬਰ ਖੜੇ ਹੈਗੇ ਆ ਔਰ ਜਿਹੜਾ ਮਾਮਲਾ ਸਾਹਮਣੇ ਸਿਵਲ ਲਾਈਨ ਦੀਪਨਗਰ ਦੇ ਵਿੱਚ ਰਾਤ ਦਾ ਆਇਆ ਕਿ ਦੋ ਗੱਡੀਆਂ ਦੇ ਟਾਇਰ ਲਾਹ ਕੇ ਲੈ ਗਏ ਹੈਗੇ ਨੇ। ਜਿਹੜੇ ਮੌਕੇ ਦੇ ਜਿਹੜੇ ਆਪਣੇ ਇੰਚਾਰਜ ਸਾਹਿਬ ਹੈਗੇ ਨੇ ਹਰਭਜਨ ਜੀ, ਆਪਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਹੈਗੇ ਨੇ। ਉਹ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਅਮੇਜ਼ਿੰਗ ਟੀਵੀ ਦੇ ਉੱਤੇ ਔਰ ਗੱਲਬਾਤ ਕਰਦੇ ਇੰਚਾਰਜ ਸਾਹਿਬ ਨਾਲ। ਹੈਲੋ ਹੈਲੋ,
ਹੈਲੋ, ਕਿੱਥੇ ਜਗਤਪੁਰੇ?
ਹਾਂਜੀ ਹਾਂਜੀ ਸਰ, ਜੈ ਹਿੰਦ ਜੀ। ਹੈਲੋ,
ਹਾਂਜੀ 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 ਸਰ।
ਹਾਂਜੀ ਹਾਂਜੀ ਸਰ, ਜੈ ਹਿੰਦ ਸਰ।
ਜੀ ਹਾਂਜੀ ਹਾਂਜੀ
ਸਰ ਹਿਤੇਸ਼ ਖੰਨਾ ਗੱਲ ਕਰ ਰਿਹਾ ਜੀ, ਅਮੇਜ਼ਿੰਗ ਟੀਵੀ ਤੋਂ ਪੱਤਰਕਾਰ।
ਹਾਂਜੀ ਸਰ, ਹਾਂਜੀ
ਹਾਂਜੀ ਸਰ, ਇੱਕ ਮਾਮਲਾ ਸਾਹਮਣੇ ਆਇਆ ਸਿਵਲ ਲਾਈਨ ਦੀਪਨਗਰ ਦਾ, ਜਿੱਥੇ ਕਿ ਰਾਤ ਦੋ ਗੱਡੀਆਂ ਦੇ ਟਾਇਰ ਲਾਹ ਕੇ ਲੈ ਗਏ ਸਰ।
ਹਾਂਜੀ ਸਰ, ਹਾਂਜੀ।
ਤੇ ਆਪਣਾ ਕੀ ਕਾਰਵਾਈ ਕੀ ਕਰੋਗੇ ਸਰ ਜਿਹੜੇ ਰਾਤ ਉੱਥੇ?
ਕਰ ਰਹੇ ਸਰ, ਅਸੀਂ ਨਾ ਇਹਨਾਂ ਦੀ ਲੈ ਲਈ ਕੰਪਲੇਂਟਾਂ ਲੈ ਲਈਆਂ ਇਹਨਾਂ ਦੀਆਂ ਸਰ।
ਜੀ
ਅਸੀਂ ਨਾ ਸੀਸੀਟੀਵੀ ਸਰ ਚੈੱਕ ਕਰ ਰਹੇ ਸਾਰੇ, ਤੇ ਸੇਫ ਸਿਟੀ ਦੇ ਵੀ ਇੱਕ ਮੁੰਡਾ ਬਿਠਾਤਾ। ਅਸੀਂ ਇੱਕ ਦੋ ਦਿਨਾਂ 'ਚ ਕਾਬੂ ਕਰ ਲੈਣੇ ਬੰਦੇ ਸਰ।
ਅੱਛਾ ਅੱਛਾ ਸਰ, ਉੱਥੇ ਲੋਕਾਂ ਦਾ ਇੱਕ ਇਹ ਆਰੋਪ ਲਗਾਇਆ ਜਾਂਦਾ ਹੈ ਕਿ ਰਾਤ ਨੂੰ ਪੀਸੀਆਰ ਗਸ਼ਤ ਨਹੀਂ ਕਰਦੀ ਹੈ, ਉਹ ਲੋਕ ਉੱਥੇ ਆਰੋਪ ਲਗਾਉਂਦੇ ਪਏ ਨੇ ਕੀ?
ਸਰ ਇਹ ਇੱਕ ਪੀਸੀਆਰ ਆ, ਉਹ ਵੀ 2 ਦਿਨ ਆਉਂਦਾ, 2 ਦਿਨ ਬੰਦ ਰਹਿੰਦਾ ਆ।
ਅੱਛਾ ਜੀ
ਹਾਂ, 2 ਦਿਨ ਆਉਂਦਾ, ਗੇੜਾ ਮਾਰਦਾ, 2 ਦਿਨ ਪਤਾ ਨਹੀਂ ਕਿੱਥੇ ਭੇਜ ਦਿੰਦੇ ਉਹਨਾਂ ਨੂੰ, ਕਿੱਥੇ ਗੇੜਾ ਕਰ ਲੈਂਦੇ ਆ।
ਜੀ ਜੀ
ਤੇ ਮੈਂ ਤਾਂ ਆਪ ਸਮਾਂ ਸਰ ਰਾਤ ਨੂੰ ਤੁਰਿਆ ਫਿਰਦਾ ਬਾਹਰ ਇਕੱਲਾ ਹੀ, ਥੋੜੀ ਜਿਹੀ ਮੁਲਾਜ਼ਮਾਂ ਦੇ ਆਏ।
ਜੀ ਸਰ, ਇਹ ਜੀ ਸਰ, ਜਿਹੜਾ ਹੁਣ ਰਾਤ ਦੋ ਗੱਡੀਆਂ ਟਾਇਰ ਲਾਹ ਕੇ ਲੈ ਗਏ ਨੇ, ਇਹ ਹੁਣ ਜਲਦ ਫੜੇ ਜਾਣਗੇ ਜੀ?
ਹਾਂਜੀ ਹਾਂਜੀ, ਕਰ ਰਿਹਾ ਸਰ, ਅਸੀਂ ਮਗਰ ਪਏ ਹੋਏ ਆ ਇਹਨਾਂ ਦੇ ਹੁਣ, ਹੱਥ ਧੋ ਕੇ ਮਗਰ ਪੈ ਗਏ, ਹੁਣ ਨਹੀਂ ਛੱਡਦੇ ਇਹਨਾਂ ਨੂੰ।
ਜੀ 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 ਸਰ, ਕਿਉਂਕਿ ਆਪਣੇ ਸੀਪੀ ਸਾਹਿਬ ਬੜੇ ਅੱਛੇ ਨੇਕ ਇਨਸਾਨ ਨੇ, ਜਲਦ ਚੋਰਾਂ ਨੂੰ ਜਿਹੜੇ ਹੌਸਲੇ ਜਿਹੜੇ ਹੈਗੇ ਅੰਜਾਮ ਦਿੰਦੇ ਨੇ, ਔਰ ਤੁਹਾਨੂੰ ਵੀ ਇਹ ਕਹਿਣਾ ਹੋਊਗਾ ਕਿ ਤੁਸੀਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਚੋਰਾਂ ਨੂੰ ਹੱਥ ਪਾਇਆ ਜਾਵੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਜਲਦੀ ਇੱਕ ਦੋ ਦਿਨਾਂ 'ਚ ਸਲਾਖਾਂ ਦੇ ਪਿੱਛੇ ਹੋਣਗੇ ਸਰ।
ਬਸ ਠੀਕ ਹੈ, ਠੀਕ ਹੈ ਭਾਜੀ, ਧੰਨਵਾਦ, thank you ਜੀ। ਠੀਕ ਹੈ, ਓਕੇ। ਸੋ ਅਸੀਂ ਹੁਣ ਗੱਲਬਾਤ ਕੀਤੀ ਹੈ, ਜਿਹੜੇ ਇੰਚਾਰਜ ਸਾਹਿਬ ਹੈਗੇ ਨੇ ਹਰਭਜਨ ਜੀ, ਉਹਨਾਂ ਦਾ ਕਹਿਣਾ ਇਹ ਹੈ। ਹੋਰ ਇਸ ਤਰ੍ਹਾਂ ਅਗਲੀ ਕਾਰਵਾਈ ਦੇਖਦੇ ਹਾਂ ਕਿ ਪੁਲਿਸ ਛੇਤੀ ਚੋਰਾਂ ਨੂੰ ਫੜਦੀ ਹੈ ਕਿ ਨਹੀਂ ਫੜਦੀ ਹੈ, ਇਹ ਤਾਂ ਆਉਣ ਵਾਲਾ ਸਮੇਂ ਹੀ ਦੱਸੇਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।